ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਆ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਤੁਹਾਡੇ ਲਈ ਹੋਰ ਇੱਕ ਵਧੀਆ ਵੀਡੀਓ ਲੈ ਕੇ ਆਏ ਜੀ, ਤੇ ਜੋ ਕਿ ਹਰ ਇੱਕ ਭੈਣਾਂ ਨੂੰ ਇਹ ਵੀਡੀਓ ਚਾਹੀਦੀ ਹੁੰਦੀ ਹੈ ਜੀ, ਕਿਉਂਕਿ ਰਸੋਈਆਂ 'ਚ ਹਰ ਇੱਕ ਦੇ ਕੰਮ ਆਉਂਦੀ ਆ। ਤੇ ਇਹ ਆਪਾਂ ਸਿੰਕ ਇਹ ਬਹੁਤ ਗੰਦਾ ਹੋਇਆ ਪਿਆ ਜੀ, ਇਹ ਆਪਾਂ ਨਾ ਵਰਤਦੇ ਨਹੀਂ ਹੈਗੇਗੇ ਇਹ। ਤੇ ਤੇ ਮੈਂ ਭਾਂਡੇ ਵਾਲੀ ਟੋਕਰੀ ਰੱਖੀ ਹੁੰਦੀ ਹੈਗੀ, ਤੇ ਤਾਂ ਕਰਕੇ ਸਾਈਡ ਤੇ ਇਦਾਂ ਹੀ ਰਹਿੰਦਾ ਇਹ ਇਹ ਆਪਾਂ ਯੂਜ਼ ਨਹੀਂ ਕਰਦੇ ਹੈਗੇ। ਤੇ ਇੰਨਾ ਗੰਦਾ ਹੋਇਆ ਪਿਆ ਇਹ, ਤੇ ਇਹਨੂੰ ਅੱਜ ਆਪਾਂ ਸਾਫ਼ ਕਰਕੇ ਦਿਖਾਵਾਂਗੇ ਤੁਹਾਨੂੰ। ਤੇ ਸਿਰਫ ਆਪਾਂ ਪੰਜ ਮਿੰਟ ਹੀ ਲੱਗਣਗੇ ਇਹਨੂੰ ਸਾਫ਼ ਕਰਨ ਤੇ, ਜਿਵੇਂ ਕਿ ਇਹ ਬਹੁਤ ਗੰਦਾ ਹੋਇਆ ਪਿਆਗਾ। ਤੇ ਆਪਾਂ ਪੰਜ ਮਿੰਟਾਂ 'ਚ ਤੁਹਾਨੂੰ ਸਾਫ਼ ਕਰਕੇ ਦਿਖਾਵਾਂਗੇ। ਤੇ ਇਹ ਇਧਰਲਾ ਸਿੰਕ ਮੈਂ ਜ਼ਿਆਦਾ ਵਰਤਦੀ ਆਂਗੀ, ਇਹੀ ਵਰਤਦੀ ਆ ਮੈਂ। ਤੇ ਇਹ ਵੀ ਮੈਂ ਹਾਰਪਿਕ ਨਾਲ ਨਾ ਕੜਾਈ ਸਾਫ਼ ਕਰਕੇ ਵੇਖਦੀ ਸੀ ਨੌਨ ਸਟਿਕ, ਤੇ ਉਹਦੇ ਦਾਗ ਪਏ ਹੋਏ ਆ ਇਹ, ਤੇ ਇਹ ਵੀ ਕਦੇ ਆਪਾਂ ਸਾਫ਼ ਕਰਾਂਗੇ ਜਿਹੜੇ ਬਲੈਕ ਬਲੈਕ ਦਿਖ ਰਹੇ ਹੈਗੇ। ਵੈਸੇ ਸਿੰਕ ਇਹ ਬਿਲਕੁਲ ਸਾਫ਼ ਹੈਗਾ ਇਹ ਮੇਰਾ, ਇਹ ਮੈਂ ਵਰਤਦੀ ਆਂਗੀ। ਤੇ ਇਧਰਲਾ ਸਿੰਕ ਮੈਂ ਹੁਣ ਤੁਹਾਨੂੰ ਸਾਫ਼ ਕਰਕੇ ਦਿਖਾਉਂਗੀ ਜੀ। ਤੇ ਇਹਦੇ ਲਈ ਆਪਾਂ ਨੂੰ ਚਾਹੀਦੇ ਆ ਜੀ ਤਿੰਨ ਚੀਜ਼ਾਂ ਚਾਹੀਦੀਆਂ ਗਾ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਹੀ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਜੀ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਕਿਹੜੇ ਕਿਹੜੇ ਤਿੰਨ ਆਪਾਂ ਨੂੰ ਚੀਜ਼ਾਂ ਚਾਹੀਦੀਆਂ ਇਹਦੇ ਲਈ। ਤੇ ਇਹਦੇ ਲਈ ਆਪਾਂ ਇਹ ਤਿੰਨ ਚੀਜ਼ਾਂ ਲੈਤੀਆਂ ਜੀ। ਨਮਕ ਲਵਾਂਗੇ ਆਪਾਂ, ਤੇ ਬੇਕਿੰਗ ਪਾਊਡਰ, ਬੇਕਿੰਗ ਸੋਡਾ, ਤੇ ਇਹ ਹੈਗਾ ਜੀ ਆਮਚੂਰ ਪਾਊਡਰ। ਤਿੰਨ ਚੀਜ਼ਾਂ ਆਪਾਂ ਨੇ ਲੈਤੀਆਂ ਇਹ। ਤੇ ਜੇਕਰ ਤੁਹਾਡੇ ਕੋਲ ਆਮਚੂਰ ਪਾਊਡਰ ਹੈ ਨਹੀਂਗਾ ਤਾਂ ਤੁਸੀਂ ਨਿੰਬੂ ਲੈ ਸਕਦੇ ਹੋਗੇ, ਇੱਕ ਨਿੰਬੂ ਲੈ ਲੈਣਾ ਤੁਸੀਂ, ਇੱਕ ਚਮਚ ਲੈ ਲਿਆ। ਕਿਸੇ ਬਰਤਨ ਦੇ ਵਿੱਚ ਤੁਸੀਂ ਸਾਰਾ ਇਕੱਠਾ ਮਿਕਸ ਕਰ ਲੈਣਾ ਸਮਾਨ, ਤੇ ਇਹ ਤੁਸੀਂ ਲੈ ਸਕਦੇ ਹੋਗੇ। ਦੋ ਚਮਚ ਦੋ ਚਮਚ ਮੈਂ ਨਮਕ ਦੇ ਲੈਤੇ ਆ ਜੀ, ਤੇ ਦੋ ਚਮਚੇ ਆਪਾਂ ਬੇਕਿੰਗ ਸੋਡੇ ਦੇ ਲਵਾਂਗੇ, ਇਹਦੇ ਬੇਕਿੰਗ ਪਾਊਡਰ ਦੇ ਆਪਾਂ ਲੈ ਲੈਣਾ। ਲਓ ਜੀ, ਹੁਣ ਆਪਾਂ ਤਿੰਨੇ ਚੀਜ਼ਾਂ ਮਿਕਸ ਕਰ ਲਈਆਂ। ਇਹ ਚ ਕੱਪ 'ਚ ਦੋ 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 ਚਮਚ ਨਮਕ ਦੇ ਲੈ ਲਏ, ਦੋ ਬੇਕਿੰਗ ਪਾਊਡਰ ਦੇ, ਤੇ ਇੱਕ ਚਮਚ ਆਪਾਂ ਲਿੱਤਾ ਆਮਚੂਰ ਪਾਊਡਰ ਦਾ। ਤੇ ਹੁਣ ਆਪਾਂ ਇਦਾਂ ਦੀ ਇੱਕ ਛਾਣਨੀ ਲੈ ਲੈਣੀ ਜੀ। ਤੇ ਇਹ ਤੋਂ ਪਹਿਲਾਂ ਆਪਾਂ ਨੇ ਗਰਮ ਪਾਣੀ ਕਰ ਲੈਣਾ ਪੂਰਾ, ਚੰਗੀ ਤਰ੍ਹਾਂ ਗਰਮ ਪਾਣੀ ਕਰ ਲੈਣਾ, ਤੇ ਉਹਨੂੰ ਇਹ ਸਾਰੇ ਸਿੰਕ ਦੇ ਉੱਤੇ ਇਸ ਤਰੀਕੇ ਨਾਲ ਸਾਰੇ ਸਿੰਕ ਤੇ ਕੇਰਾਂ ਪਾ ਲੈਣਾ ਤੁਸੀਂ ਚੰਗੇ ਤਰੀਕੇ ਨਾਲ। ਸਾਰੇ ਸਿੰਕ ਤੇ ਇੱਕ ਵਾਰ ਤੁਸੀਂ ਗਰਮ ਪਾਣੀ ਨੂੰ ਪਾ ਲੈਣਾ।
ਹੋ ਗਿਆ ਜੀ। ਤੇ ਹੁਣ ਆਪਾਂ ਪਾਵਾਂਗੇ ਇਹ ਇਹ ਮਟੀਰੀਅਲ। ਇਹ ਮੈਂ ਇੱਕ ਛਾਣਨੀ ਦੇ ਵਿੱਚ ਪਾ ਲਿਆ ਜੀ, ਤੁਸੀਂ ਵੀ ਇਦਾਂ ਹੀ ਪਾ ਲੈਣਾ ਤਾਂ ਕਿ ਚੰਗੀ ਤਰ੍ਹਾਂ ਇਹ ਸਾਰੇ ਫੈਲਰ ਜੇ। ਇਸ ਤਰੀਕੇ ਨਾਲ ਚੰਗੀ ਤਰ੍ਹਾਂ ਇਹ ਸਾਰੇ ਫੈਲਰ ਜੂਗਾ ਹੁਣ ਇਹ। ਇਸ ਤਰੀਕੇ ਨਾਲ ਤੁਸੀਂ ਸਾਰੇ ਇਹਨੂੰ ਫੈਲਾ ਲੈਣਾ। ਚਲੋ ਜੀ, ਆਪਾਂ ਸਾਰੇ ਚੰਗੀ ਤਰ੍ਹਾਂ ਇਹਨੂੰ ਫੈਲਾ ਲਿਆ ਜੀ। ਤੇ ਹੁਣ ਆਪਾਂ ਲੈ ਲੈਣਾ ਇਦਾਂ ਦਾ ਇੱਕ ਸਕਰਬਰ ਤੇ ਇਹਨੂੰ ਗਿੱਲਾ ਕਰ ਕਰਕੇ ਆਪਾਂ ਇਸ ਤਰੀਕੇ ਨਾਲ ਗਿੱਲਾ ਕਰ ਲੈਣਾ ਤੇ ਇਸ ਤਰੀਕੇ ਨਾਲ ਸਾਰਾ ਇਹਨੂੰ ਸਾਫ਼ ਕਰ ਲੈਣਾ ਤੁਸੀਂ। ਲੋ ਜੀ, ਹੁਣ ਆਪਾਂ ਇਹਨੂੰ ਸਾਫ਼ ਕਰਨ ਲੱਗੇ ਹਾਂ ਚੰਗੀ ਤਰ੍ਹਾਂ ਤੇ ਇਸ ਤਰੀਕੇ ਨਾਲ ਇਹਨੂੰ ਤੁਸੀਂ ਸਾਫ਼ ਕਰ ਲੈਣਾ, ਚੰਗੀ ਤਰ੍ਹਾਂ ਰਗੜ ਲੈਣਾ ਇਹਨੂੰ। ਤੇ ਆਪਾਂ ਬਿਲਕੁਲ ਸਾਫ਼ ਕਰਕੇ ਦਿਖਾਵਾਂਗੇ ਤੁਹਾਨੂੰ, ਸਿਰਫ ਪੰਜ ਮਿੰਟ ਹੀ ਲੱਗਣਗੇ। ਤੇ ਤੇ ਵੀਡੀਓ ਐਂਡ ਤੱਕ ਤੁਸੀਂ ਜ਼ਰੂਰ ਦੇਖਣੀ ਜੀ। ਇਹ ਸਟੀਲ ਦੇ ਹੁੰਦੇ ਜੀ, ਤੇ ਸਟੀਲ ਦੇ ਜਿਵੇਂ ਕਈ ਵਾਰ ਗਰਿੱਲਾਂ ਵਗੈਰਾ ਹੁੰਦੀਆਂ ਨਾ, ਅਮ ਪੌੜੀਆਂ ਦੀਆਂ ਜਾਂ ਕੋਈ ਵੀ ਗਰਿੱਲਾਂ, ਤੇ ਉਹਨਾਂ ਨੂੰ ਵੀ ਆਪਾਂ ਇਸ ਤਰੀਕੇ ਨਾਲ ਹੀ ਸਾਫ਼ ਕਰ ਸਕਦੇ ਆਂਗੇ ਤੇ ਬਹੁਤ ਵਧੀਆ ਸਾਫ਼ ਹੋ ਜਾਣਗੀਆਂ ਉਹ ਵੀ। ਸਟੀਲ ਦੀ ਕੋਈ ਵੀ ਚੀਜ਼ ਹੈਗੀ, ਤੁਸੀਂ ਇਸ ਤਰੀਕੇ ਨਾਲ ਸਾਫ਼ ਕਰ ਸਕਦੇ ਆਂਗੇ ਉਹਨੂੰ ਚੰਗੀ ਤਰ੍ਹਾਂ ਤੇ ਬਹੁਤ ਵਧੀਆ ਇਹ ਸਾਫ਼ ਨਿਕਲ ਆਊਗਾ ਜੀ। ਸਿਰਫ ਆਪਾਂ ਨੂੰ ਪੰਜ ਕੁ ਮਿੰਟ ਇਹ ਤੇ ਮਿਹਨਤ ਕਰਨੀ ਪਊਗੀ। ਇਸ ਤਰੀਕੇ ਨਾਲ ਰਗੜ ਲੈਣਾ ਜੀ ਚੰਗੀ ਤਰ੍ਹਾਂ। ਇਸ ਤਰੀਕੇ ਨਾਲ ਜੀ ਤੁਸੀਂ ਇਹ ਵੀ ਲੈ ਲੈਣਾ ਸਟੀਲ ਬੁਰਸ਼, ਜਿੱਥੋਂ ਇਹ ਜ਼ਿਆਦਾ ਗੰਦਾ ਗਾ ਨਾ, ਸਿੰਕ ਇੱਥੋਂ ਜ਼ਿਆਦਾ ਗੰਦਾ ਸੀ, ਤੇ ਇਹਨੂੰ ਆਪਾਂ ਸਟੀਲ ਬੁਰਸ਼ ਨਾਲ ਰਗੜ ਲਾਂਗੇ ਇੱਥੋਂ। ਤੇ ਨਾਲ ਦੀ ਨਾਲ ਤੁਸੀਂ ਥੋੜਾ ਥੋੜਾ ਗਰਮ ਪਾਣੀ ਵੀ ਪਾਉਂਦੇ ਰਹਿਣਾ ਇਹਦੇ ਵਿੱਚ। ਲੋ ਜੀ, ਆਪਾਂ ਨੂੰ ਪੰਜ ਮਿੰਟ ਹੋ ਗਏ ਇਹਨੂੰ ਸਾਫ਼ ਕਰਦੇ ਨੂੰ ਤੇ ਹੁਣ ਆਪਾਂ ਤੁਹਾਨੂੰ ਪਾਣੀ ਮਾਰ ਕੇ ਦਿਖਾਉਣੇ ਇਹ 'ਚ ਕਿੰਨਾ ਕੁ ਇਹ ਸਾਫ਼ ਹੋ ਗਿਆ। ਤੇ ਇਹ ਜਿਹੜੀਆਂ ਤਿੰਨੇ ਚੀਜ਼ਾਂ ਆਪਾਂ ਵਰਤੀਆਂ ਜੀ, ਇਹ ਹਰ ਇੱਕ ਦੇ ਘਰ 'ਚ ਮਿਲ ਜਾਂਦੀਆਂ ਇਹ, ਤੇ ਆਪਾਂ ਘਰੋਂ ਮਿੰਟਾਂ ਸਕਿੰਟਾਂ 'ਚ ਇਹ ਲੈ ਕੇ ਸਮਾਨ ਤੇ ਆਪਾਂ ਸਾਫ਼ ਕਰ ਸਕਦੇ ਹਾਂ ਸਟੀਲ ਦੇ ਕੋਈ ਵੀ ਸਿੰਕ, ਗਰਿੱਲ ਵਗੈਰਾ, ਜਿਵੇਂ ਹੁੰਦੀਆਂ ਗਰਿੱਲਾਂ ਵਗੈਰਾ। ਤੇ ਇੱਧਰ ਵੀ ਮੈਂ ਥੋੜਾ ਜਿਹਾ ਨਾਲ ਦੀ ਨਾਲ ਚਮਕਾਤਾ ਸੀਗਾ, ਇੱਧਰ ਵੀ ਘੁਮਾਇਆ ਸੀ ਮੈਂ ਥੋੜਾ ਜਿਹਾ। ਲਓ ਜੀ, ਹੁਣ ਆਪਾਂ ਇਹ ਸਾਰਾ ਉਹ ਸਾਫ਼ ਕਰ ਲਿਆ ਜੀ ਤੇ ਹੁਣ ਤੁਹਾਨੂੰ ਪਾਣੀ ਮਾਰ ਕੇ ਦਿਖਾਉਣੇ ਇਹ 'ਚ। ਦੇਖੋ, ਬਿਲਕੁਲ ਸਾਫ਼ ਹੋ ਗਿਆ ਇਹ। ਦੇਖੋ ਕਿੰਨਾ ਵਧੀਆ ਚਮਕ ਗਿਆ ਇਹ। ਸਿਰਫ ਆਪਾਂ ਨੂੰ ਪੰਜ ਕੁ ਮਿੰਟ ਲੱਗੇ ਇਹਨੂੰ ਸਾਫ਼ ਕਰਨ ਤੇ।
ਦੇਖੋ ਜੀ, ਕਿੰਨਾ ਵਧੀਆ ਚਮਕ ਗਿਆ ਇਹ ਸਾਰਾ। ਤੇ ਥੋੜਾ ਜਿਹਾ ਮੈਂ ਇੱਧਰ ਵੀ ਘੁਮਾਤਾ ਸੀਗਾ ਜਿਹੜਾ ਬਚਿਆ ਸੀ ਮਟੀਰੀਅਲ, ਤੇ ਇਹ ਵੀ ਵੇਖੋ ਦਾਗ ਲੈ ਗਏ। ਤੇ ਮੈਂ ਥੋੜਾ ਜਿਹਾ ਰਗੜਿਆ ਸੀਗਾ, ਤੇ ਜਿਹੜੇ ਹਾਰਪਿਕ ਦੇ ਦਾਗ ਪਏ ਹੋਏ ਸੀ ਕਾਲੇ ਕਾਲੇ, ਬਿਲਕੁਲ ਥੋੜਾ ਜਿਹਾ ਰਗੜਿਆ ਸੀ ਤੇ ਇਹ ਵੀ ਸਾਫ਼ ਹੋ ਗਿਆ ਵੇਖੋ। ਤੇ ਇਹਨੂੰ ਮੈਂ ਜੇ ਚੰਗੀ ਤਰ੍ਹਾਂ ਰਗੜਦੀ ਹੋਰ ਤਾਂ ਇਹ ਵੀ ਬਿਲਕੁਲ ਸਾਫ਼ ਹੋ ਜਾਣਾ ਸੀਗਾ। ਤੇ ਇਹਨੂੰ ਮੈਂ ਬਾਅਦ ਚ ਸਾਫ਼ ਕਰੂੰਗੀ ਜੀ। ਤੇ ਆਹ ਵੇਖੋ ਤੁਸੀਂ ਇੱਧਰ ਜਿਹੜਾ ਆਪਾਂ ਸਾਫ਼ ਕਰਕੇ ਦਿਖਾਇਆ ਤੁਹਾਨੂੰ, ਬਿਲਕੁਲ ਚਮਕ ਗਿਆ ਇਹ ਵਿੱਚੋਂ ਵੀ। ਦੇਖੋ ਕਿੰਨਾ ਵਧੀਆ ਸਾਫ਼ ਹੋਇਆ ਇਹ ਸਾਰਾ ਸਿੰਕ, ਤੇ ਇੰਨਾ ਗੰਦਾ ਸੀਗਾ ਇਹ, ਤੇ ਸਾਰਾ ਸਿੰਕ ਆਪਾਂ ਤੁਹਾਨੂੰ ਸਾਫ਼ ਕਰਕੇ ਦਿਖਾਤਾ ਬਿਲਕੁਲ। ਤੇ ਹੁਣ ਆਪਾਂ ਤੁਹਾਨੂੰ ਇਹ ਸੁਕਾ ਕੇ ਵੀ ਦਿਖਾਣੇ ਕੱਪੜਾ ਮਾਰ ਕੇ। ਲਓ ਜੀ, ਦੇਖੋ ਸਿੰਕ ਆਪਾਂ ਬਿਲਕੁਲ ਚਮਕਾਤਾ ਜੀ। ਦੇਖੋ ਕਿਤੇ ਵੀ ਕੋਈ ਦਾਗ ਨਹੀਂ ਰਿਹਾ ਇਹ ਤੇ, ਬਿਲਕੁਲ ਜਿਵੇਂ ਨਵਾਂ ਲਾਇਆ ਹੁੰਦਾ ਇਸ ਤਰੀਕੇ ਨਾਲ ਨਿਕਲ ਆਇਆ ਇਹ, ਤੇ ਬਿਲਕੁਲ ਹੀ ਚਮਕ ਗਿਆ ਸਿੰਕ ਚੰਗੀ ਤਰ੍ਹਾਂ। ਤੇ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਮੇਰੀ ਚੰਗੀ ਲੱਗੀ ਤਾਂ ਜੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਜੀ, ਤੇ ਤੁਸੀਂ ਵੀ ਟਰਾਈ ਜ਼ਰੂਰ ਕਰਨਾ ਇਹ ਤਰੀਕਾ ਤੇ ਸਿੰਕ ਸਾਫ਼ ਕਰਨਾ।